ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ pratap academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ ਭਾਈ ਬਹੁਤ ਬਹੁਤ ਵਧਾਈਆਂ। ਹੋਪ ਸੋ ਜੋ ਆਉਣ ਵਾਲੀ ਤੁਹਾਡੀ ਲੋਹੜੀ ਔਰ ਮਕਰ ਸੰਕ੍ਰਾਂਤੀ ਹੋਵੇ, ਉਹ ਤੁਸੀਂ ਸਿਲੈਕਸ਼ਨ ਦੇ ਨਾਲ ਬਣਾਓ, ਠੀਕ ਹੈ। ਤੇ ਭਾਈ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਇਹ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਹ ਖੁਸ਼ੀ ਦੇ ਮੌਕੇ ਤੇ। ਤੇ ਇੱਕ ਲੋਹੜੀ ਕਰਕੇ ਇੱਕ ਆਪਾਂ ਵੀ ਇੱਕ ਆਫਰ ਚਲਾ ਰੱਖਿਆ ਹੈ pratap academy ਦੇ ਉੱਪਰ ਕਿ ਹਰੇਕ ਕੋਰਸ ਦੇ ਉੱਪਰ ਭਾਈ ਡਿਸਕਾਊਂਟ ਦਿੱਤਾ ਜਾ ਰਿਹਾ ਹੈ, ਔਰ ਉਹ ਡਿਸਕਾਊਂਟ ਕਿੰਨਾ ਹੈ, ਉਹਦੇ ਰਿਗਾਰਡਿੰਗ ਆਪਾਂ ਡਿਸਕਸ ਕਰ ਲੈਂਦੇ ਹਾਂ। ਤਾਂ ਲੋਹੜੀ 30 ਨਾਮ ਦਾ ਕੂਪਨ ਯੂਜ਼ ਕਰ ਲਿਓ ਭਾਈ, ਤੁਹਾਨੂੰ ਹਰੇਕ ਕੋਰਸ ਦੇ ਉੱਪਰ 30% ਦਾ ਆਫ ਮਿਲ ਜੇਗਾ, ਠੀਕ ਹੈ। ਔਰ ਮੈਂ ਹੁਣ ਸਾਰੀ ਡਿਸਕਸ਼ਨ ਕਰੂੰਗਾ ਕਿ ਆਪਾਂ ਕੋਰਸ ਦੇ ਵਿੱਚ ਕੀ ਕੀ ਚੀਜ਼ਾਂ ਕਰਾਉਣੇ ਹੁੰਦੇ ਆ, ਕਈ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਠੀਕ ਹੈ। ਤਾਂ ਕੋਈ ਵੀ ਕੋਰਸ ਹੋਵੇ, ਜਿਵੇਂ ਮੈਂ ਤੁਹਾਨੂੰ ਦੱਸਦਾ ਹੈ, ਅਸੀਂ Punjab GK ਦੇ ਉੱਪਰ ਨਹੀਂ ਦਿੰਦੇ ਹੁੰਦੇ ਸੀ, ਤਾਂ ਐਤਕੀ Punjab GK ਉੱਪਰ ਵੀ 30% ਦਾ ਡਿਸਕਾਊਂਟ ਹੈ, ਠੀਕ ਹੈ। ਤੁਸੀਂ ਕਹਿ ਸਕਦੇ ਹੋ ਕਿ ਅਕੇਲਾ ਜਿਹੜਾ ਕੱਲਾ ਅੰਕਿਤ ਸਰ ਦਾ GK GS ਵਾਲਾ ਬੈਚ ਹੈ, ਉਹਦੇ ਉੱਪਰ ਵੀ ਡਿਸਕਾਊਂਟ ਹੈ 30% ਦਾ। ਕੱਲਾ ਜੋ ਮੈਥ ਦਾ ਕੋਰਸ ਹੈ, ਇਹਦੇ ਉੱਪਰ ਵੀ 30% ਦਾ ਡਿਸਕਾਊਂਟ ਹੈਗਾ, ਠੀਕ ਹੈ। ਅੱਛਾ, ਟੈਸਟ ਸੀਰੀਜ਼ ਦੇ ਉੱਪਰ ਨਹੀਂ ਹੈ, ਕਿਉਂਕਿ ਟੈਸਟ ਸੀਰੀਜ਼ ਤਾਂ ਇਸ ਤਰੀਕੇ ਨਾਲ ਬਣਾਈ ਗਈ ਹੈ ਕਿ ਇਹਦੇ ਵਿੱਚ ਭਾਈ ਜਿੰਨੇ ਵੀ ਕੁਐਸਚਨ ਹੋਣਗੇ, ਅਗਰ ਤੁਸੀਂ ਇਹਦੇ ਵਿੱਚ, ਇਹ GK ਦੀ ਹੈ ਇਕੱਲੀ, ਔਰ ਇਹਦੇ ਵਿੱਚ ਆਪਣਾ ਟਾਰਗੇਟ ਹੈ 21,000 ਪਲੱਸ ਕੁਐਸਚਨ ਆਪਾਂ ਬੱਚੇ ਨੂੰ ਦੇਵਾਂਗੇ, ਠੀਕ ਹੈ। ਔਰ ਹਰੇਕ ਐਗਜ਼ਾਮ ਦੇ ਜੋ ਅਪਡੇਟ ਕੁਐਸਚਨ ਹੈ, ਉਹ ਇਹਦੇ ਵਿੱਚ ਪਾਏ ਜਾਣਗੇ, ਤਾਂ ਕਰਕੇ ਆਪਾਂ ਇਸ ਤੇ ਡਿਸਕਾਊਂਟ ਨਹੀਂ ਰੱਖਦੇ। ਬਟ ਫਿਰ ਵੀ ਮੈਂ ਬੱਚੇ ਨੂੰ ਰਿਕਮੈਂਡ ਕਰਦਾ ਹੈ ਕਿ ਇਸ ਟੈਸਟ ਸੀਰੀਜ਼ ਨੂੰ ਜ਼ਰੂਰ ਜੁਆਇਨ ਕਰਿਓ ਭਾਈ, ਠੀਕ ਹੈ। ਹੁਣ ਆ ਜਾਓ ਕਿ ਆਪਣੇ ਕੋਲੇ ਜਿਹੜੇ ਕੋਰਸਿਸ ਹੈ, ਤੇ ਜਿਵੇਂ ਸਿਲੈਕਸ਼ਨ ਬੈਚ ਹੈ, ਇਹਦੀ ਮੈਂ ਗੱਲ ਕਰ ਲੈਣਾ ਹੈ। ਥੋੜੀ ਜਿਹੀ ਡਿਸਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ, ਫਿਰ ਮੈਂ ਤੁਹਾਨੂੰ ਦੱਸੂਗਾ ਕਿ ਇਹਨੂੰ ਜੁਆਇਨ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਇਹਦੀਆਂ ਸਾਰੀਆਂ ਜੋ ਵੀ ਐਪਲੀਕੇਸ਼ਨਸ ਆ, ਉਹ ਦੇਖੋ ਤੁਸੀਂ, ਠੀਕ ਹੈ। ਤਾਂ ਇਹ ਕੂਪਨ ਤੁਹਾਨੂੰ ਉੱਥੇ ਹੀ ਐਪ ਦੇ ਉੱਪਰ ਹੀ ਸ਼ੋ ਹੋ ਜਾਏਗਾ। ਤਾਂ ਮੈਂ ਤੁਹਾਨੂੰ ਥੋੜਾ ਜਿਹਾ ਇੱਕ ਵਾਰੀ ਡਿਸਕਸ਼ਨ ਕਰ ਲਾਂ ਕਿ ਭਾਈ ਕੀ ਹੈ। ਦੇਖੋ, ਜੋ ਸਾਡਾ ਇੱਕ ਮੇਨ ਬੈਚ ਚੱਲਦਾ ਹੈਗਾ, ਉਹ ਹੈਗਾ ਇਹ ਆਪਣਾ ਸਿਲੈਕਸ਼ਨ ਬੈਚ, ਠੀਕ ਹੈ। ਇਹ ਸਿਲੈਕਸ਼ਨ ਬੈਚ ਦੇ ਵਿੱਚ ਆਪਾਂ 18 ਮਹੀਨੇ ਦੀ ਵੈਲਿਡਿਟੀ ਪ੍ਰੋਵਾਈਡ ਕਰਦੇ ਹਾਂ ਭਾਈ, ਠੀਕ ਹੈ। 18 ਮਹੀਨੇ ਦੀ ਵੈਲਿਡਿਟੀ ਪ੍ਰੋਵਾਈਡ ਕਰਦੇ ਹਾਂ। ਇਹ ਸਿਲੈਕਸ਼ਨ ਬੈਚ ਦੇ ਵਿੱਚ ਤੁਹਾਨੂੰ GK ਔਰ GS ਕਰਾਉਣਗੇ ਅੰਕਿਤ ਸਰ, ਠੀਕ ਹੈ। ਔਰ ਅੰਕਿਤ ਸਰ, ਇਹਦੇ ਵਿੱਚ ਕੀ ਹੈ, ਤੁਹਾਨੂੰ ਥਿਊਰੀ ਕਰਾਈ ਜਾਂਦੀ ਹੈ ਸਾਰੇ ਸਬਜੈਕਟਾਂ ਦੀ। ਮਤਲਬ ਤੁਸੀਂ ਐਵੇਂ ਕਹਿ ਸਕਦੇ ਹੋ Punjab GK, history, polity, geography, environment, science, economics, ਠੀਕ ਹੈ, ਸਾਰਿਆਂ ਦੀ ਹਿਸਟਰੀ, ਕੰਪਿਊਟਰ, ਸਾਰਿਆਂ ਦੀ ਥਿਊਰੀ ਕਰਾਈ ਜਾਂਦੀ ਹੈ। ਪਲੱਸ ਤੁਹਾਨੂੰ 2-2 ਹਜ਼ਾਰ ਜਾਂ 500 500, ਆਹ 1500 1500 MCQ ਵੀ ਪ੍ਰੋਵਾਈਡ ਹੁੰਦੇ ਹੈ PDF note ਦੇ ਵਿੱਚ, ਯਾਨੀ ਪ੍ਰਿੰਟੇਬਲ ਤੁਸੀਂ PDF ਕਢਵਾ ਸਕਦੇ ਹੋ ਇਸ ਥਿਊਰੀ ਦੇ, ਥਿਊਰੀ ਔਰ MCQ ਦੇ। ਦੂਜਾ ਮੈਥ ਔਰ Reasoning, ਇੱਕ ਮੇਰੇ ਵਰਗਾ ਬੰਦਾ ਹੈਗਾ, ਨਾਮ ਹੈਗਾ ਦੀਪ ਸਿੰਘ, ਯਾਨੀ ਤੁਸੀਂ ਕਹਿ ਸਕਦੇ ਹੋ ਉਹ ਮੈਂ ਹੀ ਹੈਗਾ। ਮੈਥ ਔਰ Reasoning ਮੈਂ ਕਰਾਉਂਗਾ ਤੁਹਾਨੂੰ, ਠੀਕ ਹੈ। ਔਰ ਕੋਈ ਵੀ ਪੇਪਰ ਹੋਵੇ, ਚਾਹੇ ਕਿਸੇ ਵੀ ਪੇਪਰ 'ਚ ਬੈਠ ਜਾਓ, ਕੋਈ ਦਿੱਕਤ ਨਹੀਂ ਹੈ। ਚਾਹੇ ਪੀਸੀਐਸ ਸੀਸੈਟ ਦੇ ਵਿੱਚ ਬੈਠ ਜਾਓ, ਚਾਹੇ ਯੂਪੀਐਸਸੀ ਸੀਸੈਟ ਦੇ ਵਿੱਚ ਬੈਠ ਜਾਓ। ਜਿਸ ਲੈਵਲ ਦਾ ਆਪਾਂ ਇਹਦੇ ਵਿੱਚ ਕਰਾਉਣੇ ਹੈਗੇ ਆ ਮੈਥ Reasoning, ਮੈਂ ਤੁਹਾਨੂੰ ਕਹਤਾ ਇਹ ਤੁਹਾਡਾ ਸਾਰੇ ਐਗਜ਼ਾਮ ਕਵਰ ਹੋ ਜਾਣਗੇ। ਸੀਸੈਟ, ਪੀਸੀਐਸ ਦਾ ਸੀਸੈਟ, ਠੀਕ ਹੈ, ਪੀਸੀਐਸ ਦਾ ਸੀਸੈਟ, ਠੀਕ ਹੈ, Punjab Excise Inspector, Punjab Patwari, Punjab Constable, Head Constable, Sub Inspector, ASI, Clerk, Cooperative Inspector, ਮਤਲਬ ਸਾਰੀ ਮੈਥ ਔਰ Reasoning ਜੋ ਮੈਂ ਕਰਾ ਰਿਹਾ ਹਾਂ ਉਸ 'ਚ ਕਵਰ ਹੋ ਜੂਗੀ। ਯਾਨੀ ਇਸ ਕੋਰਸ ਦੇ ਵਿੱਚ ਇਦਾਂ ਦੀ ਕੋਈ ਬਾਉਂਡੇਸ਼ਨ ਨਹੀਂ ਹੈ ਕਿ ਭਾਈ ਇਹਨੂੰ ਕੋਈ ਕਾਂਸਟੇਬਲ ਵਾਲਾ ਹੀ ਕਰੇਗਾ ਜਾਂ ਸਬ ਇੰਸਪੈਕਟਰ ਵਾਲਾ ਹੀ ਕਰੇਗਾ। ਨਹੀਂ, ਅਸੀਂ ਇੱਕੋ ਹੀ ਬੈਚ ਤਾਂ ਕਰਕੇ ਰੱਖਦੇ ਹਾਂ ਕਿਉਂਕਿ ਜਿਹੜਾ ਮਤਲਬ ਤੁਸੀਂ ਤਿਆਰੀ ਸਟਾਰਟ ਕਰੋ ਬਿਲਕੁਲ ਬੇਸਿਕ ਤੋਂ ਔਰ ਇਸ ਲੈਵਲ ਦੀ ਤਿਆਰੀ ਕਰ ਦੋ। ਕਿਸ ਲੈਵਲ ਦੀ? ਕਿ ਇੰਸਪੈਕਟਰ ਤੋਂ ਵੀ ਉੱਪਰ ਵਾਲੇ ਲੈਵਲ ਦੀ ਤਿਆਰੀ ਕਰਕੇ ਚੱਲੋਗੇ, ਫਿਰ ਤੁਹਾਡੀ ਸਿਲੈਕਸ਼ਨ ਕਨਫਰਮ ਹੁੰਦੀ ਹੈ, ਠੀਕ ਹੈ। ਇੰਗਲਿਸ਼ ਤੁਹਾਨੂੰ ਕਰਾਉਣਗੇ ਸੁਰਿੰਦਰ ਸਰ। ਅਗਰ ਕਿਸੇ ਤੁਸੀਂ ਨਹੀਂ ਜਾਣਦੇ ਤਾਂ YouTube ਤੇ ਇੱਕ ਵਾਰੀ ਸਰ ਦਾ ਪੜ੍ਹਾਉਣ ਦਾ ਵੇ ਦੇਖਿਓ। ਭਾਈ ਮੈਂ ਕਹਿ ਰਿਹਾ ਹਾਂ ਇਸ ਤਰੀਕੇ ਨਾਲ ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਸ਼ਾਇਦ ਸੁਰਿੰਦਰ ਸਰ ਹੀ ਹੈ ਜੋ ਇੰਨਾ ਮਤਲਬ ਬੇਸਿਕ ਤੋਂ ਚੀਜ਼ਾਂ ਪੜ੍ਹਾਉਂਦੇ ਨੇ ਔਰ ਬਿਲਕੁਲ ਸਲੋਲੀ ਚੀਜ਼ਾਂ ਨੂੰ ਬੱਚਿਆਂ ਨੂੰ ਯਾਦ ਕਰਾ ਦਿੰਦੇ ਨੇ, ਠੀਕ ਹੈ। ਅੱਛਾ, ਪੰਜਾਬੀ ਗਗਨ ਫਿਰਦੌਸੀ ਸਰ ਪੜ੍ਹਾਉਣਗੇ, ਠੀਕ ਹੈ। ਤਾਂ ਇਹ ਇਹਦਾ ਸਾਰੇ ਦਾ ਸਾਰਾ ਮਤਲਬ ਉਹ ਹੈਗਾ ਕਿ ਮੈਂ ਤੁਹਾਨੂੰ ਦੱਸਤਾ, ਜੀਕੇ ਜੀਐਸ ਹੋਊਗੀ, ਮੈਥ ਹੋਊਗਾ ਸੀ, ਜੋ ਵੀ ਹੈ, ਇੰਗਲਿਸ਼ ਹੋਊਗੀ, ਠੀਕ ਹੈ, ਔਰ ਪੰਜਾਬੀ ਹੋਊਗੀ। 18 ਮਹੀਨੇ ਦੀ ਇਹਦੀ ਵੈਲਿਡਿਟੀ ਹੈ। ਉੱਦਾਂ ਇਹਦਾ ਪ੍ਰਾਈਸ ਰਹਿੰਦਾ ਹੈਗਾ 4500 ਰੁਪਏ, ਬਟ ਅੱਜ ਇਹਦੇ ਉੱਪਰ ਲੋਹੜੀ ਕਰਕੇ ਸਿਰਫ ਅੱਜ ਅੱਜ ਵਾਸਤੇ, ਮੈਂ ਫੇਰ ਕਹਿ ਰਿਹਾ ਹਾਂ, ਸਿਰਫ ਓਨਲੀ ਅੱਜ ਅੱਜ ਵਾਸਤੇ ਇਹਦੇ ਉੱਪਰ 30% ਦਾ ਡਿਸਕਾਊਂਟ ਹੈਗਾ ਭਾਈ, ਠੀਕ ਹੈ। ਔਰ ਇੱਕ ਗੱਲ ਹੋਰ ਦੱਸਦਾ ਹੈ, ਇਦਾਂ ਨਹੀਂ ਕਿ ਤੁਸੀਂ ਕੋਰਸ ਲੈ ਲਿਆ ਤਾਂ ਮੈਂ ਕੌਣ ਤੂੰ ਕੌਣ, ਨਹੀਂ। ਆ ਮੈਂ ਨੰਬਰ ਲਿਖ ਦਿੰਦਾ ਹੈ, ਕਿਸੇ ਵੀ ਬੱਚੇ ਨੂੰ ਕੋਈ ਵੀ ਡਾਊਟ ਆਉਂਦਾ ਹੈ, ਤੁਸੀਂ ਮੈਂ ਕਹਿ ਰਿਹਾ ਹੈ WhatsApp ਕਰੋ। WhatsApp 'ਚ ਕਈ ਵਾਰੀ ਮੈਸੇਜ ਸੀਨ ਨਹੀਂ ਹੁੰਦੇ ਕਿਉਂਕਿ ਬਹੁਤ ਮੈਸੇਜ ਆ ਜਾਂਦੇ ਹੈ। ਭਾਈ ਤੁਸੀਂ ਡਾਇਰੈਕਟ ਕਾਲ ਕਰੋ, ਤੁਹਾਡੀ ਕਾਲ ਜ਼ਰੂਰ ਰਿਸੀਵ ਹੋਏਗੀ। ਡਾਇਰੈਕਟ ਕਾਲ ਕਰੋ, ਕੋਈ ਵੀ ਡਾਊਟ ਹੈ ਪੁੱਛੋ, ਬਸ ਗੱਲ ਇੱਥੇ ਹੀ ਖਤਮ ਹੋ ਜਾਂਦੀ ਹੈ। ਇਹ ਨੰਬਰ ਮੈਂ ਲਿਖਤੇ, ਠੀਕ ਹੈ। ਆ ਮੈਜਿਕ ਮੈਥ ਹੈ, ਜੋ ਮੈਜਿਕ ਮੈਥ ਦੇ ਵਿੱਚ ਕਰਾਇਆ ਜਾਂਦਾ ਹੈ ਉਹ ਸੇਮ ਤੁਹਾਨੂੰ ਪੰਜਾਬ ਸਿਲੈਕਸ਼ਨ ਬੈਚ ਦੇ ਵਿੱਚ ਵੀ ਮਿਲ ਜਾਂਦਾ ਹੈ। ਤਾਂ ਇਹ ਮੈਂ ਤੁਹਾਨੂੰ ਸਾਰੇ ਦਾ ਸਾਰਾ ਮਤਲਬ ਇਹਦਾ ਦੱਸਤਾ। ਹੁਣ ਇਹਨੂੰ ਜੁਆਇਨ ਕਿਵੇਂ ਕਰਨਾ ਹੈ, ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਬੱਚੇ ਨੂੰ ਆਏ ਨਹੀਂ ਪਤਾ ਹੁੰਦਾ ਕਰਨਾ ਕੀ ਹੈ। ਤਾਂ ਮੈਂ ਤੁਹਾਨੂੰ ਦੱਸਦਾ ਹਾਂ, ਦੋ ਤਿੰਨ ਚੀਜ਼ਾਂ ਤੁਸੀਂ ਕਰ ਲਓ। ਅਗਰ ਤੁਸੀਂ ਨਿਊ ਸਟੂਡੈਂਟ ਹੈਗੇ ਔਰ ਤੁਸੀਂ ਚਾਹੁੰਦੇ ਹੋ ਕਿ ਭਾਈ ਤੁਹਾਨੂੰ ਕੋਰਸ ਨਹੀਂ ਲੈਣਾ ਔਰ ਫ੍ਰੀ ਹੀ ਪੜ੍ਹਨਾ ਹੈ, ਤਾਂ ਭਾਈ ਆਪਣੇ YouTube ਦੇ ਉੱਪਰ ਬਹੁਤ ਜ਼ਿਆਦਾ ਫ੍ਰੀ ਮਟੀਰੀਅਲ ਪਿਆ ਹੈ, ਹਰੇਕ ਕਿਸੇ ਦੀ ਪਲੇਲਿਸਟ ਬਣੀ ਹੋਈ ਹੈ, ਚਾਹੇ ਉਹ ਮੈਥ ਹੈ ਚਾਹੇ Reasoning ਹੈ, ਠੀਕ ਹੈ। ਬਸ ਪੇਡ ਕੋਰਸ ਦੇ ਵਿੱਚ ਕੀ ਹੈ, ਜਿਹੜੇ ਹਾਇਰ ਲੈਵਲ ਦੇ ਕੁਐਸਚਨ ਹੈ ਜਾਂ ਜੋ ਅਪਡੇਟਡ ਕੁਐਸਚਨਸ ਨੇ, ਜੋ ਪੀਡੀਐਫਸ ਨੇ, ਉਹ ਪ੍ਰੋਵਾਈਡ ਹੁੰਦੀਆਂ ਨੇ, ਠੀਕ ਹੈ। ਔਰ ਇਹਨੂੰ ਬੱਚਾ ਪੇਡ ਕੋਰਸ ਦੇ ਵਿੱਚ ਬੱਚਾ ਕਦੋਂ ਮਰਜ਼ੀ ਇਹਨੂੰ ਵੀਡੀਓ ਨੂੰ ਦੇਖ ਸਕਦਾ ਹੈ, 18 ਮਹੀਨੇ ਤੱਕ ਇਹ ਵੀਡੀਓ ਪਈਆਂ ਰਹਿਣਗੀਆਂ ਉਹਦੇ ਵਿੱਚ, ਠੀਕ ਹੈ, ਕੋਰਸ ਦੇ ਵਿੱਚ। ਅੱਛਾ, YouTube ਦੇ ਉੱਪਰ ਕੀ ਹੈ, ਮੈਂ ਸਿਰਫ ਲਾਈਵ ਪੜਾਉਣਾ ਹੈਗਾ, ਠੀਕ ਹੈ। ਕੁਝ ਕੁ ਵੀਡੀਓ ਲਾਈਵ ਰਹਿੰਦੀਆਂ ਹੈਗੀਆਂ, ਬਾਕੀ ਮੈਂ ਹਾਈਡ ਕਰ ਦਿੰਦਾ। ਦੇਖੋ, ਜੋ ਚੀਜ਼ਾਂ ਹੈ ਮੈਂ ਤੁਹਾਨੂੰ ਕਲੀਅਰਲੀ ਦੱਸਦੀ ਹਾਂ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਜੋ ਨਵਾਂ ਬੱਚਾ ਹੈ, ਉਹ pratap academy ਦਾ ਚੈਨਲ ਸਬਸਕ੍ਰਾਈਬ ਕਰ ਲਓ ਭਾਈ। ਦੂਜਾ ਇਹ ਆਪਣਾ ਟੈਲੀਗ੍ਰਾਮ ਚੈਨਲ ਹੈ, ਇਹਨੂੰ ਜੁਆਇਨ ਕਰ ਲਿਓ, ਠੀਕ ਹੈ। ਇਹ ਮੈਂ ਤੁਹਾਨੂੰ ਨੰਬਰ ਦੱਸਤੇ, ਕੋਈ ਡਾਊਟ ਹੋਵੇ ਸਿੱਧਾ ਕਾਲ ਕਰੋ, ਕੋਈ ਦਿੱਕਤ ਨਹੀਂ ਹੈ। ਹੁਣ ਕੋਰਸ ਸਰ ਆਪਾਂ ਜੁਆਇਨ ਕਿਵੇਂ ਕਰਨਾ ਹੈ? ਜਿਹੜੇ ਬੱਚਿਆਂ ਕੋਲੇ ਐਂਡਰੋਇਡ ਫੋਨ ਹੈਗਾ, ਉਹਨਾਂ ਨੇ ਆਹ ਐਪ ਡਾਊਨਲੋਡ ਕਰ ਲਿਓ, pratap academy ਐਗਜ਼ਾਮ ਕੀ ਕਲਾਸਿਸ, ਠੀਕ ਹੈ। ਔਰ ਜਿਹੜੇ ਬੱਚਿਆਂ ਕੋਲੇ ਆਈਫੋਨ ਹੈਗਾ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਮਾਈ ਇੰਸਟੀਚਿਊਟ ਦੇ ਨਾਮ ਤੋਂ। ਜਦੋਂ ਤੁਸੀਂ ਐਪ ਡਾਊਨਲੋਡ ਕਰ ਲੈਣਗੇ ਮਾਈ ਇੰਸਟੀਚਿਊਟ ਵਾਲੇ, iOS ਵਾਲੇ, ਤਾਂ ਉੱਥੇ ORG code ਪੁੱਛਦਾ ਹੈ, ਉਹ PYXIV, ਆਹ ORG code fill ਕਰ ਦਿਓ, ਬਸ ਤੁਹਾਡੀ ਐਪ ਓਪਨ ਹੋ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਇਦਾਂ ਦੇ ਬੈਚ ਖੁੱਲ ਕੇ ਆ ਜਾਣਗੇ, ਉੱਥੇ ਕੋਰਸੇਜ ਹੋਊਗਾ, ਤੁਸੀਂ ਇਸ ਕੋਰਸੇਜ ਨੂੰ ਜੁਆਇਨ ਕਰ ਸਕਦੇ ਹੋ। So thank you so much, ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਭਾਈ, ਠੀਕ ਹੈ। ਇਹ ਬਹੁਤ ਜ਼ਰੂਰੀ ਹੈ ਇਹ ਵੀਡੀਓ ਪਾਉਣੀ, ਕਿਉਂਕਿ ਬੱਚਿਆਂ ਨੂੰ ਨਾ ਜਦੋਂ ਆਫਰ ਲੰਘ ਜਾਂਦਾ, ਅਸੀਂ ਸਿਰਫ ਮੈਸੇਜ ਮੈਸੇਜ ਪਾਉਂਦੇ ਆ, ਬਟ ਲਾਸਟ ਟਾਈਮ ਤੋਂ ਅਸੀਂ ਕੀ ਹੈ, ਅਨਾਉਂਸਮੈਂਟ ਕਰਨ ਲੱਗ ਗਏ ਆਫਰ ਦੀ, ਕਿਉਂਕਿ ਜਦੋਂ ਆਫਰ ਲੰਘ ਜਾਂਦਾ ਫਿਰ ਬੱਚੇ ਰਿਕੁਐਸਟ ਕਰਦੇ ਆ, ਫਿਰ ਨਾ ਅਸੀਂ ਇੱਧਰ ਦੇ ਰਹਿੰਦੇ ਨਾ ਇੱਧਰ ਦੇ ਰਹਿੰਦੇ। ਕਿਉਂ? ਇੱਕ ਵਾਰੀ ਆਫਰ ਦਿੱਤਾ ਜਾਂਦਾ ਹੈ, ਫਿਰ ਬਾਰ-ਬਾਰ ਨਹੀਂ ਲਾਇਆ ਜਾਂਦਾ ਭਾਈ, ਠੀਕ ਹੈ। ਇਹ ਤਾਂ ਫਿਰ ਉਹ ਦੁਕਾਨਦਾਰੀ ਜੀ ਵਾਲਾ ਹਿਸਾਬ ਹੋ ਗਿਆ, ਤਾਂ ਕਰਕੇ ਇਹ ਲੋਹੜੀ ਕਰਕੇ ਆਫਰ ਹੈਗਾ। So thank you so much ਔਰ ਬੜੀਆ ਪੜ੍ਹਾਈ ਕਰੋ ਭਾਈ, ਔਰ ਬੜੀਆ ਤੁਹਾਡੀ ਸਿਲੈਕਸ਼ਨ ਹੋਊਗੀ। Thank you.